ਬੇਗਾਨਿਆਂ ਦੇ ਰੰਗਾਂ ਵਿੱਚ ਚੁੰਨੀ ਨਹੀਂ ਉਹ ਰੰਗੀ ਦੀ ਉਹ ਆਪ।
ਆਇਆ ਸੀ ਹਾਲਾਤਾਂ ਕਿੰਜ ਕੱਟੀਆਂ ਸੀ ਰਾਤਾਂ, ਦਿਲ ਚੱਲਾ ਜਾਣਦਾ ਹੈ।
Social media influencer Meku Dhillon ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। Meku Dhillon ਦੀ ਟਰੈਕਟਰ ਚਲਾਉਂਦਿਆਂ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਗਈ ਸੀ ਅਤੇ ਇਸ ਤੋਂ ਬਾਅਦ ਇਹਨੂੰ ਕਾਫੀ ਫੇਮ ਮਿਲਿਆ। ਅਜੇ ਕੁਝ ਮਹੀਨੇ ਪਹਿਲਾਂ ਹੀ Meku Dhillon ਦਾ ਵਿਆਹ ਅਨਮੋਲ ਗਿੱਲ ਨਾਲ ਹੋ ਕੇ ਹਟਿਆ ਹੈ। ਲੋਕਾਂ ਨੇ ਮੈਕੂ ਅਤੇ ਅਨਮੋਲ ਦੀ ਜੋੜੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ। ਤੁਹਾਨੂੰ ਦੱਸ ਦਈਏ ਕਿ ਮੈਕੂ ਅਤੇ ਅਨਮੋਲ ਇੱਕ ਵਾਰੀ ਫਿਰ ਤੋਂ ਚਰਚਾ ਵਿੱਚ ਆ ਚੁੱਕੇ ਨੇ, ਕਿਉਂਕਿ ਲੋਕਾਂ ਦੁਆਰਾ ਇਹ ਕਿਹਾ ਜਾ ਰਿਹਾ ਹੈ ਕਿ ਮੈਕੂ ਅਤੇ ਅਨਮੋਲ ਦਾ ਡਾਈਵੋਰਸ ਹੋਣ ਜਾ ਰਿਹਾ ਹੈ। Meku Dhillon ਕਾਫੀ ਲੰਮੇ ਸਮੇਂ ਤੋਂ ਆਪਣੇ ਪੇਕੇ ਘਰ ਹੀ ਰਹਿੰਦੀ ਪਈ ਹੈ। ਇਸ ਤੋਂ ਇਲਾਵਾ ਮੈਕੂ ਅਤੇ ਅਨਮੋਲ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਕਾਫੀ ਸੈਡ ਸਟੋਰੀਜ਼ ਸ਼ੇਅਰ ਕਰ ਰਹੇ ਨੇ, ਜਿਨ੍ਹਾਂ ਨੂੰ ਦੇਖ ਕੇ ਲੋਕ ਅੰਦਾਜ਼ੇ ਲਗਾ ਰਹੇ ਨੇ ਕਿ ਇਹ ਹੁਣ ਵੱਖ ਹੋਣ ਜਾ ਰਹੇ ਨੇ। Meku Dhillon ਜਦੋਂ ਵੀ ਕੋਈ ਪੋਸਟ ਅਪਲੋਡ ਕਰਦੀ ਹੈ ਤਾਂ ਸਾਰੇ ਇੱਕੋ ਸਵਾਲ ਪੁੱਛਦੇ ਨੇ ਕਿ ਤੁਸੀਂ ਆਪਣੇ ਪੇਕੇ ਘਰ ਕਿਉਂ ਰਹਿੰਦੇ ਪਏ ਹੋ, ਤੁਸੀਂ ਆਪਣੇ ਸਹੁਰੇ ਘਰ ਕਿਉਂ ਨਹੀਂ ਜਾਂਦੇ ਪਏ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਜਵਾਬ ਦਿੰਦੇ ਹੋਏ ਮੈਕੂ ਨੇ ਇੱਕ ਪੋਸਟ ਸ਼ੇਅਰ ਕੀਤੀ। ਹਾਂਜੀ, ਸਾਰੇ ਪੁੱਛੀ ਜਾਂਦੇ ਕੀ ਹੋਇਆ ਕੀ ਹੋਇਆ, ਸਭ ਕੁਝ ਠੀਕ ਆ, ਕੁਝ ਨਹੀਂ ਹੋਇਆ, ਸਾਰਾ ਕੁਝ ਆਪਾਂ ਇੱਕ ਵੀਡੀਓ ਜਾਂ ਪ੍ਰੋਪਰ ਇੰਟਰਵਿਊ 'ਚ ਕਲੀਅਰ ਕਰਾਂਗੇ ਦੋ ਤਿੰਨ ਦਿਨਾਂ ਤੱਕ। ਵਾਹਿਗੁਰੂ ਮਿਹਰ ਕਰੇ, ਸਭ ਕੁਝ ਵਧੀਆ, ਐਵੇਂ ਦਾ ਕੁਝ ਨਹੀਂ ਹੋਇਆ, ਆਲ ਓਕੇ ਆ ਗਾਇਸ। ਸੋ ਕੁਝ ਇਸ ਤਰ੍ਹਾਂ Meku Dhillon ਨੇ ਕਲੀਅਰ ਕੀਤਾ ਏ ਕਿ ਜਿਵੇਂ ਦਾ ਤੁਸੀਂ ਸੋਚ ਰਹੇ ਹੋ ਐਵੇਂ ਦਾ ਕੁਝ ਨਹੀਂ ਆ, ਮੇਰਾ ਅਤੇ ਅਨਮੋਲ ਦਾ ਰਿਸ਼ਤਾ ਬਿਲਕੁਲ ਠੀਕ ਆ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ।